ਆਂਟੀ, ਇੱਥੋਂ ਸਾਈਡ ਤੇ ਹੋ ਜਾ, ਥੱਲੇ ਇੱਥੇ ਫੋਟੋ।
ਵੱਡੀ ਖਬਰ ਖੰਨੇ ਤੋਂ ਸਾਹਮਣੇ ਆ ਰਹੀ ਹੈ। ਖੰਨੇ ਦੇ ਵਿੱਚ ਇੱਕ ਜੁਐਲਰੀ ਦੀ ਦੁਕਾਨ ਤੇ ਗੋਲੀਆਂ ਚੱਲੀਆਂ ਨੇ। ਜੀ ਹਾਂ, ਤਾਬੜਤੋੜ ਤਕਰੀਬਨ ਦੇਰ ਰਾਤ 8 ਵਜੇ ਦੀ ਘਟਨਾ ਦੱਸੀ ਜਾ ਰਹੀ ਹੈ। ਕੱਲ ਜਦੋਂ ਜਿਹੜਾ ਸੁਨਿਆਰਾ ਸੀ ਉਹ ਦੁਕਾਨ ਬੰਦ ਕਰਨ ਲੱਗ ਗਿਆ ਸੀ, ਕੋਈ ਕੰਮ ਅੰਦਰ ਚਲੇ ਜਾਂਦਾ। ਇਸ ਤੋਂ ਬਾਅਦ ਦੋ ਨੌਜਵਾਨ ਬਾਈਕ ਤੇ ਆਉਂਦੇ ਨੇ, ਮੋਟਰਸਾਈਕਲ ਤੇ ਆਉਂਦੇ ਨੇ। ਇੱਕ ਦੇ ਵਾਈਟ ਕਲਰ ਦੀ ਸ਼ਰਟ ਪਾਈ ਹੁੰਦੀ ਹੈ, ਦੂਸਰੇ ਦੇ ਬਲੈਕ ਕਲਰ ਦੀ, ਤੇ ਦੋਨੇ ਹੱਥਾਂ ਦੇ ਨਾਲ ਰਾਉਂਡ ਫਾਇਰ ਕਰ ਦਿੱਤਾ। ਜਿਸ ਤੋਂ ਬਾਅਦ ਜਿਹੜਾ ਸ਼ੀਸ਼ਾ ਲੱਗਿਆ ਹੁੰਦਾ ਉਹ ਟੁੱਟ ਜਾਂਦਾ ਤੇ ਮੌਕੇ ਤੇ ਉਹ ਫਾਇਰਿੰਗ ਕਰਨ ਤੋਂ ਬਾਅਦ ਫਰਾਰ ਹੋ ਜਾਂਦੇ ਨੇ। ਆ ਜਿਹੜੀ ਦੁਕਾਨ ਦੇ ਸ਼ਟਰ ਦੇ ਵਿੱਚ ਦੋ ਗੋਲੀਆਂ ਲੱਗੀਆਂ ਨੇ, ਦੋ ਸ਼ੀਸ਼ੇ ਵਿੱਚ, ਤੇ ਇੱਕ ਗੋਲੀ ਜਿਹੜੀ ਆ ਉਹ ਜਿਹੜਾ ਉੱਥੇ ਮੇਜ਼ ਪਿਆ ਸੀ। ਪੰਜ ਗੋਲੀਆਂ ਜਿਹੜਾ ਬਦਮਾਸ਼ਾਂ ਵੱਲੋਂ ਚਲਾਈਆਂ ਗਈਆਂ ਨੇ ਔਰ ਮੌਕੇ ਤੇ ਹੀ ਲੋਕਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋ ਗਿਆ ਤੇ ਪੁਲਿਸ ਨੂੰ ਸੂਚਨਾ ਦਿੱਤੀ ਗਈ ਤੇ ਮੌਕੇ ਤੇ ਪੁਲਿਸ ਪਹੁੰਚੀ ਤੇ ਜਾਂਚ ਕਰ ਰਹੀ ਹੈ।
ਤੁਹਾਡਾ ਬਚਾਅ ਰਿਹਾ?
ਹਾਂਜੀ, ਮੇਰਾ ਬਚਾਅ ਰਿਹਾ।
ਕੋਈ ਲੁੱਟ ਖੋਹ ਵਗੈਰਾ ਕੁਛ ਹੋਈ?
ਨਹੀਂ ਨਹੀਂ ਜੀ, ਉਹ ਬਚਾਅ ਰਹਿ ਗਿਆ ਜੀ।
ਬਾਹਰੋਂ ਹੀ ਫਾਇਰ ਕਰਕੇ ਚਲੇ ਗਏ।
ਬਾਹਰੋਂ ਫਾਇਰ ਕਰਕੇ ਚਲੇ ਗਏ ਜੀ।
ਇਹ ਫਸਟ ਟਾਈਮ ਹੋਇਆ ਇਹ?
ਹੈ ਜੀ?
ਇਹ ਫਸਟ ਟਾਈਮ ਘਟਨਾ ਵਾਪਰੀ ਹੈ?
ਇਹ ਹਾਂਜੀ, ਇਹ ਮੇਰੇ ਨਾਲ ਫਸਟ ਟਾਈਮ ਵਾਪਰੀ ਹੈ ਜੀ। ਅੱਜ ਤੋਂ 1.5-2 ਸਾਲ ਪਹਿਲਾਂ ਵੀ ਸੀਗਾ, ਜਾਣੀ ਕਿ ਉਹ ਫਿਰ ਐਂ ਸੀਗਾ, ਜਾਣੀ ਕਿ ਉਹਦਾ ਬੰਦਾ ਕਰ ਲਿਆ ਸੀ ਉਹਨਾਂ ਨੇ ਟਰੇਸ, ਉਹ ਇਕੱਲਾ ਬੰਦਾ ਸੀਗਾ। ਉਹ ਜਦੋਂ ਫਾਦਰ ਵੀ ਹੁੰਦੇ ਸੀਗੇ, ਜਦੋਂ ਮੇਰੇ ਫਾਦਰ ਬਾਹਰ ਸੀਗੇ, ਉਦੋਂ ਇੱਕ ਵਾਰੀ ਹੋਈ ਸੀਗੀ। ਹਾਂਜੀ।
ਤੁਹਾਨੂੰ ਸ਼ੱਕ ਹੈ ਕਿਸੇ ਉੱਪਰ?
ਨਹੀਂ, ਮੈਨੂੰ ਕਿਸੇ ਤੇ ਕੋਈ ਸ਼ੱਕ ਨਹੀਂ ਹੈ ਜੀ, ਮੇਰੀ ਕਿਸੇ ਨਾਲ ਕੋਈ ਲਾਗ ਲਾਟ ਨਹੀਂ। ਇਹ ਹੁਣ ਰੱਬ ਜਾਣਦਾ ਵੀ ਉਹਨੇ ਕਿਉਂ ਕਰਿਆ, ਕਿਉਂ ਨਹੀਂ ਕਰਿਆ।
ਹੈਲੋ। ਹੈਲੋ ਡਿਪਟੀ ਸਾਹਿਬ, ਵਿੱਚ ਬਾਜ਼ਾਰ ਮਤਲਬ ਜੁਐਲਰੀ ਸ਼ਾਪ ਤੇ ਗੋਲੀਆਂ ਚੱਲੀਆਂ ਨੇ, ਕੀ ਪੂਰਾ ਮਾਮਲਾ ਸੀ?
ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਦੋਰਾਹੇ ਥਾਣੇ ਅਰਾਊਂਡ 8:35, 8:40 ਦੇ ਕਿ ਪਰਮਜੀਤ ਜਵੈਲਰਸ, ਜੋ ਕਿ ਦੋਰਾਹਾ ਮੇਨ ਬਾਜ਼ਾਰ ਜਿਹਨਾਂ ਦੀ ਸ਼ਾਪ ਹੈ, ਉਹਨਾਂ ਦੇ ਉੱਤੇ ਦੋ ਬੰਦੇ ਆ ਕੇ ਚਾਰ ਪੰਜ ਰਾਊਂਡ ਫਾਇਰ ਕਰਕੇ ਗਏ ਨੇ। ਇਹਦੇ ਅੰਦਰ ਜਿਹੜੇ ਰਾਊਂਡ ਨੇ, ਉਹ ਸਾਰੇ ਬਾਹਰੋਂ ਫਾਇਰ ਕੀਤੇ ਗਏ ਨੇ। ਕਿਸੇ ਨੂੰ ਅੰਦਰੋਂ ਜਾਨੀ ਨੁਕਸਾਨ ਨਹੀਂ ਹੋਇਆ, ਦੁਕਾਨ ਦਾ ਸ਼ੀਸ਼ਾ ਟੁੱਟ ਗਿਆ ਹੈ।
ਸਰ, ਲੱਗਿਆ ਪਤਾ ਕਿ ਕਿਸ ਕਾਰਨ ਗੋਲੀਆਂ ਚਲਾਈਆਂ ਗਈਆਂ ਨੇ?
ਨਹੀਂ, ਹਜੇ ਉਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਜੀ।
ਸਰ, ਗੱਲ ਕਰਦੇ ਹਾਂ ਜਿਸ ਤਰ੍ਹਾਂ ਕਿ ਥੋੜਾ ਸਮਾਂ ਪਹਿਲਾਂ ਵੀ, ਕੁਝ ਸਾਲ ਪਹਿਲਾਂ ਵੀ ਫਾਇਰ ਹੋਏ ਸੀ ਇਹਨਾਂ ਦੀ ਦੁਕਾਨ ਤੇ, ਇਹਨਾਂ ਦੇ ਪਿਤਾ ਜੀ ਤੇ। ਕੀ ਕਹਿਣਾ ਚਾਹੋਗੇ, ਇਹ ਮਾਮਲਾ ਉਸ ਨਾਲ ਜੋੜਿਆ ਜਾ ਸਕਦਾ?
That is a matter of investigation. ਅਸੀਂ ਉਹ ਪੱਖ ਵੀ ਜਿਹੜਾ ਹੈਗਾ ਡਿਊਰਿੰਗ ਇਨਵੈਸਟੀਗੇਸ਼ਨ ਧਿਆਨ ਰੱਖਾਂਗੇ ਜੀ।
ਸਰ, ਮੁੱਢਲੀ ਜਾਂਚ ਦੇ ਵਿੱਚ ਕੋਈ ਗੱਲ ਸਾਹਮਣੇ ਆਈ ਜੀ?
ਨਹੀਂ, ਹਜੇ it is too early to say anything. ਅਸੀਂ ਹਜੇ ਇਨਵੈਸਟੀਗੇਸ਼ਨ ਹੀ ਕਰ ਰਹੇ ਹਾਂ।
ਸਰ, ਕੱਲ੍ਹ ਦੀ ਘਟਨਾ ਵਾਪਰੀ ਹੈ ਬਗਲੀ ਕਲਾਂ ਵਿਖੇ, ਪੁਲਿਸ ਦਾ ਖੰਨਾ ਦੇ ਖੇਤਰ ਪੈਂਦਾ ਹੈ।
ਤੋਂ ਨਜ਼ਦੀਕ ਬਰਮਾਲੀਪੁਰ ਵਾਲਿਆਂ ਦਾ ਜਿਹੜੇ ਸੁਨਿਆਰੇ ਦੀ ਜੁਐਲਰੀ ਦੀ ਦੁਕਾਨ ਆ ਔਰ ਇਹ ਜਿਹੜਾ ਨੌਜਵਾਨ ਸੀ ਦੋਰਾਹੇ ਦਾ ਰਹਿਣ ਵਾਲਾ ਸੀ, ਇਹ ਵੀ ਸੁਨਿਆਰੇ ਦੀ ਦੁਕਾਨ ਸੀ ਔਰ ਇਹ ਜਦੋਂ ਘਰ ਨੂੰ ਜਾ ਰਿਹਾ ਸੀ ਤਾਂ ਇਹਨਾਂ ਬਦਮਾਸ਼ਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ। ਗਨੀਮਤ ਇਹ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜ਼ਰੂਰ ਜਿਹੜਾ ਉਹ ਗੋਲੀਆਂ ਦੇ ਨਾਲ ਸ਼ੀਸ਼ੇ ਭੰਨੇ ਗਏ, ਮਾਲੀ ਨੁਕਸਾਨ ਕਾਫੀ ਹੋਇਆ। ਪੁਲਿਸ ਮਾਮਲੇ ਦੀ ਜਾਂਚ ਕਰੀ ਤੇ ਵੀ ਜੋੜ ਕੇ ਦੇਖਿਆ ਜਾ ਰਿਹਾ ਜਾਂਚ ਦੌਰਾਨ ਕਿ ਕੋਈ ਫਿਰੌਤੀ ਤਾਂ ਨਹੀਂ ਮੰਗੀ ਗਈ ਜਾਂ ਕੋਈ ਪੁਰਾਣੀ ਰੰਜਿਸ਼ ਦੇ ਚੱਲਦੇ ਇਹ ਗੋਲੀਆਂ ਚਲਾਈਆਂ ਗਈਆਂ ਹੋਣ। ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਬਰੀਕੀ ਦੇ ਨਾਲ।